ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਜਿਹੜੀ ਤੁਸੀਂ ਫੋਟੋ ਲੱਗੀ ਵੇਖ ਰਹੇ ਹੋ, ਸਾਰੀ ਦੁਨੀਆ ਜਾਣਦੀ ਏ, ਸਾਰੀ ਕੌਮ ਜਾਣਦੀ ਏ, ਮਹਾਰਾਜਾ ਰਣਜੀਤ ਸਿੰਘ ਕੌਮੀ ਯੋਧੇ, ਸਿੱਖ ਕੌਮ ਦੇ ਯੋਧੇ, ਜਿਨ੍ਹਾਂ ਨੂੰ ਦੁਨੀਆ ਅੱਜ ਵੀ ਯਾਦ ਕਰਦੀ ਏ ਤੇ ਜਿਨ੍ਹਾਂ ਦੀਆਂ ਜੰਗਾਂ ਲੜੀਆਂ ਸਿੱਖ ਇਤਿਹਾਸ ਦੇ ਵਿੱਚ ਅੱਜ ਵੀ ਪੰਨਿਆਂ ਦੇ ਉੱਤੇ ਲਿਖੀਆਂ ਹੋਈਆਂ ਨੇ। ਕੌਣ ਨਹੀਂ ਉਹਨਾਂ ਨੂੰ ਜਾਣਦਾ? ਸਾਰਾ ਜੱਗ ਜਾਣਦਾ ਹੈ, ਬੱਚਾ ਬੱਚਾ ਜਾਣਦਾ ਉਹਨਾਂ ਨੂੰ। ਉਹਨਾਂ ਦੇ ਟਾਈਮ ਦੇ ਵਿੱਚ ਨਾ ਕਿਸੇ ਧੀ ਭੈਣ ਦੀ ਇੱਜ਼ਤ ਲੁੱਟੀ ਜਾਂਦੀ ਸੀ, ਨਾ ਕੋਈ ਚੋਰੀਆਂ ਡਕੈਤੀਆਂ ਹੁੰਦੀਆਂ, ਹਰ ਇੱਕ ਦਾ ਇਨਸਾਫ ਕਰਦੇ ਸਨ ਉਹ। ਦੁਸ਼ਮਣ ਵੀ ਥਰ ਥਰ ਕੰਬਦੇ ਸਨ ਉਹਨਾਂ ਦੇ, ਦੂਰੋਂ ਹੋ ਕੇ ਲੰਘਦੇ ਹੁੰਦੇ ਸਨ। ਜੋ ਪੰਜਾਬ ਦੇ ਅੱਜ ਹਾਲਾਤ ਹੋਏ ਪਏ ਆ, ਫਿਰ ਲੋੜ ਆ ਕੌਮੀ ਯੋਧੇ ਮਹਾਰਾਜਾ ਰਣਜੀਤ ਸਿੰਘ ਦੀ। ਸ਼ੇਰੇ ਵਾਲਾ ਰਾਜ ਚਾਹੀਦਾ, ਸ਼ੇਰੇ ਪੰਜਾਬ। ਸੋਨੇ ਦੀ ਚਿੜੀ ਹੁੰਦਾ ਸੀ ਪੰਜਾਬ, ਜਿਹਨੂੰ ਅੱਜ ਕੀ ਦਾ ਕੀ ਬਣਾ ਕੇ ਰੱਖਤਾ ਹੈ। ਆਓ ਅਰਦਾਸ ਕਰੀਏ ਪੰਜਾਬ ਦੇ ਲਈ, ਸਾਰੇ ਪੰਜਾਬ ਦਾ ਭਲਾ ਮੰਗੀਏ। ਫੇਰ ਯੋਧੇ ਦੀ ਲੋੜ ਆ ਸਾਨੂੰ, ਤੇ ਆਪਣੇ ਯੋਧਿਆਂ ਨੂੰ ਖੜੇ ਕਰੀਏ ਤੇ ਪੰਜਾਬ ਦਾ ਕੁਛ ਨਾ ਕੁਛ ਬਣੇਗਾ। ਨਹੀਂ ਤੇ ਪੰਜਾਬ ਤੇ ਨੌਜਵਾਨ ਨਸ਼ਿਆਂ ਵੱਲ ਚਲ ਗਏ ਨੇ, ਨਸ਼ਿਆਂ ਵਿੱਚ ਪੈ ਕੇ ਮੌਤਾਂ ਹੋ ਰਹੀਆਂ, ਬੇਰੁਜ਼ਗਾਰੀ ਵੱਧ ਗਈ ਹੈ, ਚੋਰੀਆਂ ਡਕੈਤੀਆਂ ਹੋ ਰਹੀਆਂ ਨੇ, ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਚੁੱਕਾ ਹੈ। ਜਿਹਨੂੰ ਲੋੜ ਆ ਸਹੀ ਕਰਨ ਦੀ ਤੇ ਉਸ ਯੋਧਿਆਂ ਨੂੰ ਉੱਠਣ ਦੀ ਲੋੜ ਆ। ਤੇ ਆਓ ਆਪਾਂ ਰਲ ਮਿਲ ਕੇ ਸਾਥ ਦਈਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।